ਮੁਰਦਾਬਾਦ, ਮੁਰਦਾਬਾਦ।
MLA Jagraon ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰਿਜ਼ਰਵ ਸੀਟ ਕਰਾਉਣ ਵਾਲਾ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
SDM Jagraon ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
DC Ludhiana ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਿੱਧਵਾਂ ਕਲਾਂ ਦੇ SC ਭਾਈਚਾਰੇ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ।
ਰਿਜ਼ਰਵ ਕਰੋ, ਰਿਜ਼ਰਵ ਕਰੋ।
ਸਿੱਧਵਾਂ ਕਲਾਂ ਦੀ ਸੀਟ ਨੂੰ ਰਿਜ਼ਰਵ ਕਰੋ।
ਰਿਜ਼ਰਵ ਕਰੋ, ਰਿਜ਼ਰਵ ਕਰੋ।
ਸਿੱਧਵਾਂ ਕਲਾਂ ਦੀ ਸਰਪੰਚੀ ਰਿਜ਼ਰਵ ਕਰੋ।
ਰਿਜ਼ਰਵ ਕਰੋ, ਰਿਜ਼ਰਵ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ C2। ਅੱਜ ਸਿੱਧਵਾਂ ਕਲਾਂ ਪਿੰਡ ਵਿਖੇ SC ਭਾਈਚਾਰੇ ਵੱਲੋਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ। ਉਹਨਾਂ ਦੀ ਮੰਗ ਆ ਕਿ ਜਿਹੜੀ ਇਹ ਸੀਟ ਹੈ, ਇਹ ਰਿਜ਼ਰਵ ਹੋਣੀ ਚਾਹੀਦੀ ਹੈ। ਪਹਿਲਾਂ ਵੀ ਰਿਜ਼ਰਵ ਹੋਈ ਸੀ, ਤਾਂ ਕੁਝ ਤਕੜੇ ਬੰਦਿਆਂ ਨੇ ਪ੍ਰੈਸ਼ਰ ਬਣਾ ਕੇ ਜਾਂ ਇੱਥੋਂ ਦੇ MLA ਨੇ ਜਾਂ SDM ਦੀ ਮਿਲੀ ਭੁਗਤ ਨਾਲ ਇਹਨੂੰ ਜਨਰਲ ਕਰਾਤਾ। ਐਤਕੀ ਵਾਰ ਵੀ ਉਹੀ ਹਾਲਤ ਆ। ਤਾਂ ਇਹ ਜੋ SC ਭਾਈਚਾਰੇ ਨਾਲ ਧੱਕਾ, ਇਹ ਨਾ ਸਹਿਣਯੋਗ ਆ। ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ ਤੇ ਇਸ ਸੀਟ ਨੂੰ ਰਿਜ਼ਰਵ ਕਰਾਵਾਂਗੇ, ਕਿਉਂਕਿ ਜੋ ਸਾਡੇ ਸੰਵਿਧਾਨ ਦੇ ਵਿੱਚ ਮੱਦਾਂ ਕਿ 25% ਇਹਨਾਂ ਦਾ ਰਾਖਵਾਂ, ਜੇ ਤਿੰਨ ਵਾਰੀ ਉਹ ਬਣ ਗਿਆ ਤਾਂ ਚੌਥੀ ਵਾਰ ਤਾਂ ਸਾਡਾ ਐਜ ਪਰ ਲਾ ਹੀ ਸਰਪੰਚੀ ਆਉਂਦੀ ਆ ਸਾਡੇ ਹੱਥ 'ਚ, ਲੜਨ ਦਾ ਮੌਕਾ ਮਿਲਦਾ। ਇਹਨਾਂ ਨੂੰ ਪਿਛਾਂਹ ਰੱਖਿਆ ਗਿਆ, ਯੁੱਗਾਂ ਤੋਂ ਪਿਛਾਂਹ ਰੱਖਿਆ ਗਿਆ, ਪਰ ਹੁਣ ਨਹੀਂ, ਯੁੱਗ ਬੀਤ ਗਿਆ। ਅਸੀਂ ਇਹ ਗੱਲ ਸਹਿਣ ਨਹੀਂ ਕਰਾਂਗੇ, ਧੱਕੇਸ਼ਾਹੀ ਸਹਿਣ ਨਹੀਂ ਕਰਾਂਗੇ। ਮੇਰੀ ਆਵਾਜ਼ ਨੂੰ ਚੇਤਾਵਨੀ ਸਮਝਣ, ਨੋਟ ਸਮਝਣ ਜਾਂ ਬੇਨਤੀ ਸਮਝ ਲੈਣ ਕਿ ਇੱਕ ਬਹੁਤ ਵੱਡਾ ਇਕੱਠ ਘਿਰਾਓ ਕਰੂ ਬੀਬੀ MLA ਦਾ, SDM ਦਾ ਤੇ DC ਦਾ ਵੀ, ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਹੈ, ਇਹਨੂੰ ਸਹਿਣ ਨਹੀਂ ਕਰਾਂਗੇ। ਤਾਂ ਬਾਇੱਜ਼ਤ ਹੁਣ ਵੀ ਇਹਨੂੰ ਇਲੈਕਸ਼ਨ ਕਮਿਸ਼ਨ ਨੂੰ ਮੇਰੀ ਬੇਨਤੀ ਹੈ ਕਿ ਉਹ ਇਸ ਤੇ ਗੌਰ ਕਰੇ ਔਰ ਕੱਟ ਕੇ ਇਸ ਨੂੰ ਜਨਰਲ ਨੂੰ ਰਿਜ਼ਰਵ ਕਰੇ। ਧੰਨਵਾਦ।
ਮੇਰਾ ਨਾਂ ਜੀ ਕਾਕਾ ਸਿੰਘ, ਪਿੰਡ ਸਿੱਧਵਾਂ ਕਲਾਂ ਜੀ।
ਅੱਜ ਤੁਸੀਂ ਇਕੱਠ ਕੀਤਾ, ਇਹਦੇ ਬਾਰੇ ਦੱਸੋ।
ਇਕੱਠ ਅਸੀਂ ਨਗਰ ਨੇ ਕੁਝ ਦਿਨਾਂ ਤੋਂ ਗੱਲਾਂ ਚੱਲਦੀਆਂ ਆ ਰਹੀਆਂ ਸੀ ਕਿ ਜੋ ਪੰਚਾਇਤੀ ਵੋਟਾਂ ਹੋਣੀਆਂ ਨੇ, ਉਸ ਵਿਸ਼ੇ ਤੇ ਸਾਡੇ ਨਗਰ ਨੂੰ ਇੰਨੀ ਚੇਤਾਵਨੀ ਨਹੀਂ ਸੀ, ਪਤਾ ਨਹੀਂ ਸੀ। ਸੋ ਪਰਸੋਂ ਹੀ ਸਾਨੂੰ ਪਤਾ ਲੱਗਿਆ ਹੈ ਕਿ ਜੋ ਸਾਡੀ ਰਿਜ਼ਰਵ ਸੀਟ ਹੈ, ਉਹ ਸਾਡੀ ਰਿਜ਼ਰਵ ਸੀਟ ਤੁੜਾ ਕੇ ਉਹ ਸਾਡੀ ਜਨਰਲ ਕੀਤੀ ਗਈ ਹੈ। ਸੋ ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈ, ਪਿਛਲੇ 5 ਸਾਲ ਵੀ ਸਾਡੇ ਕੋਲ ਐਵੇਂ ਹੀ ਕੀਤਾ ਗਿਆ ਹੈ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਐਮਐਲਏ ਸਾਹਿਬ ਅਤੇ ਡੀਸੀ ਸਾਹਿਬ ਸਾਰਿਆਂ ਨੂੰ ਸਾਡੀ ਇਹ ਬੇਨਤੀ ਹੈ ਕਿ ਨਗਰ ਦੇ ਵਿੱਚ ਸਾਡੀ ਦਫਾੜ ਹੋਣ ਤੋਂ ਬਚਾਉਣ ਲਈ ਇਹ ਜੋ ਸਾਡਾ ਰਿਜ਼ਰਵੇਸ਼ਨ, ਸਾਡਾ ਰਿਜ਼ਰਵ ਦਾ ਸੀਟ ਹੈ, ਇਹ ਸਾਡੀ ਰਾਖਵੀਂ ਰੱਖੀ ਜਾਵੇ, ਸਾਡੀ ਇਹ ਸੀਟ ਰਿਜ਼ਰਵ ਕੀਤੀ ਜਾਵੇ, ਕਿਉਂਕਿ ਨਹੀਂ ਤਾਂ ਫਿਰ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਇਹ ਕੰਮ ਸਾਨੂੰ ਧਰਨੇ ਲਾਉਣੇ ਪੈਣੇ ਨੇ, ਕਿਉਂਕਿ ਫਿਰ ਜ਼ਿਆਦਾ ਸਾਡੀ ਸੰਗਤ ਬਹੁਤ ਇਕੱਠੀ ਹੋਈ ਹੋਈ ਹੈ, ਉਹਨਾਂ 'ਚ ਬਹੁਤ ਜ਼ਿਆਦਾ ਰੋਹ ਹੈ, ਉਹ ਗੁੱਸੇ 'ਚ ਨੇ ਕਿ ਸਾਨੂੰ ਹਰ ਵਾਰ ਪਿੱਛੇ ਸਿੱਟਿਆ ਜਾਂਦਾ ਹੈ। ਸੋ ਬੇਨਤੀ ਹੈ ਕਿ 5 ਸਾਲ ਜਿਹੜੇ ਸਾਡੇ ਹੁਣ ਆਏ ਨੇ, ਇਹਦੇ ਵਿੱਚ ਸਾਡੇ ਨਗਰ ਦੇ ਸਿੱਧਵਾਂ ਕਲਾਂ ਦੇ ਵਿੱਚ ਰਿਜ਼ਰਵ ਸੀਟ ਕੀਤੀ ਜਾਵੇ, ਇਹੀ ਸਾਡੀ ਬੇਨਤੀ ਹੈ। ਸੋ ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਸਿੱਧਵਾਂ ਕਲਾਂ ਆ। ਸਰ ਜੀ, ਆਪਣੀ ਨਾ ਸਰਪੰਚੀ ਲਗਾਤਾਰ ਪਿੰਡ ਦੇ ਵਿੱਚ ਯਾਨੀ ਕਿ ਜਨਰਲ ਲਗਾਤਾਰ 15 ਸਾਲ ਜਨਰਲ ਹੋਈ ਆ। ਅਗਲੀ ਵੀ ਤੜਵਾਈ ਆ, ਐਤਕੀਂ ਵੀ ਤੜਵਾਈ ਆ। ਇਹ ਮੈਡਮ ਸਾਹਿਬ ਜੀ ਦੇ ਨਾਲ ਰਲੀ ਭੁਗਤ ਤੜਵਾਈ ਗਈ ਆ। ਜਨਰਲ ਕਰਵਾਈ ਆ, ਇਹਨੂੰ ਰਿਜ਼ਰਵ ਕਰਵਾਈ ਜਾਵੇ, ਤਾਂ ਨਹੀਂ ਮੈਡਮ ਜੀ, ਤੁਹਾਡੀ ਅਸੀਂ ਕੋਠੀ ਘੇਰਾਂਗੇ। ਤੇ ਅਸੀਂ ਆਮ ਪਾਰਟੀ ਵਾਸਤੇ ਬਹੁਤ ਜ਼ੋਰ ਲਾਇਆ, ਸਾਰੇ ਪਿੰਡ ਨੂੰ ਨਗਰ ਨੂੰ ਅਸੀਂ ਰਾਤ ਨੂੰ ਪੋਸਟਰ ਲਾਉਂਦੇ ਰਹੇ ਆ। ਅਸੀਂ ਆਮ ਪਾਰਟੀ ਵਾਸਤੇ ਦਿਨ ਰਾਤ ਇੱਕ ਕੀਤੀ ਆ। ਆਮ ਪਾਰਟੀ ਨੇ ਮੈਨੂੰ ਅਹੁਦਾ ਵੀ ਦਿੱਤਾ, ਜ਼ਿਲ੍ਹਾ ਯੂਥ ਦਾ ਪ੍ਰਧਾਨ ਵੀ ਲਾਇਆ, ਪਰ ਸਾਡੇ ਵਾਸਤੇ ਬਈ ਆਮ ਪਾਰਟੀ ਨੇ ਸਾਡੇ ਲਈ ਡੱਕਾ ਨਹੀਂ ਕੀਤਾ, ਸਾਡੇ ਹੱਕਾਂ ਦਾ ਡਾਕਾ ਵਾ। ਮੈਡਮ ਸਾਹਿਬ ਜੀ ਨੂੰ ਮੈਂ ਤੇ ਘਰਾਂ ਨੂੰ ਮੈਂ ਕੱਲ੍ਹ ਫੋਨ ਵੀ ਲਾਇਆ ਸੀ, ਮੈਂ ਕਿਹਾ ਮੈਡਮ ਸਰ ਜੀ ਵੀ ਸਾਡੀ ਤੁਸੀਂ ਰਿਜ਼ਰਵ ਤੁੜਵਾ ਕੇ ਜਨਰਲ ਕਿਵੇਂ ਹੋ ਗਈ? ਉਹ ਕਹਿੰਦਾ ਮੈਨੂੰ ਨਹੀਂ ਪਤਾ। ਯਾਰ ਕਮਾਲ ਦੀ ਗੱਲ ਹੈ, ਇੱਕ ਐਮਐਲਏ ਨੂੰ ਨਹੀਂ ਪਤਾ ਵੀ ਰਿਜ਼ਰਵ ਤੁੜਵਾ ਕੇ ਜਨਰਲ ਹੋ ਗਈ, ਇੱਕ ਮੈਡਮ ਨੂੰ ਨਹੀਂ ਪਤਾ, ਐਮਐਲਏ ਸਾਹਿਬ ਨੂੰ ਨਹੀਂ ਪਤਾ। ਤੇ ਘਰ ਵਾਲਾ ਕਹਿੰਦਾ ਮੈਨੂੰ ਸ਼ਾਮ ਨੂੰ ਫੋਨ ਲਾਈਂ, ਕਹਿੰਦਾ ਹਾਲੇ ਤੱਕ ਮੈਂ ਫੋਨ ਲਾਇਆ ਨਹੀਂ। ਇੱਥੋਂ ਸਿੱਧ ਹੁੰਦਾ ਵੀ ਇਹ ਮੈਡਮ ਦਾ ਕਾਰਨ ਹੀ ਆ ਤੁੜਵਾਉਣ ਦਾ। ਤੇ ਮੈਡਮ ਪਿੰਡ ਵਿੱਚ ਆਉਣਗੇ, ਅਸੀਂ ਪੂਰਾ ਵਿਰੋਧ ਕਰਾਂਗੇ। ਕੱਲ੍ਹ ਨੂੰ ਮੈਡਮ ਨੇ ਵੋਟਾਂ ਮੰਗਣ ਆਉਣਾ, ਆਪਦਾ ਸੋਚ ਸਮਝ ਕੇ ਆਉਣ। ਤਾਂ ਨਹੀਂ ਹਲੇ ਮੈਡਮ ਕੋਲੇ ਮੌਕਾ ਹੈਗਾ, ਜਨਰਲ ਤੁੜਵਾ ਕੇ ਰਿਜ਼ਰਵ ਕਰਵਾਈ ਜਾਵੇ, ਤੇ ਨਹੀਂ ਅਸੀਂ ਆਪਣਾ ਕੋਠੀ ਵੀ ਘੇਰਾਂਗੇ। ਇੰਨਾ ਕਹਿ ਕੇ ਖਿਮਾ ਜਾਚਕ ਆਂ, ਧੰਨਵਾਦ।
ਮੇਰਾ ਨਾਮ ਕੇਸਰ ਸਿੰਘ, ਸਿੱਧਵਾਂ ਕਲਾਂ। ਇਕੱਠੇ ਸਾਡੀ ਜਿਹੜੀ ਸਰਪੰਚੀ ਦੀ ਚੋਣ ਆ, ਉਹ ਰਿਜ਼ਰਵ ਕੀਤੀ ਜਾਣੀ ਸਾਡੀ, ਸਾਡੇ ਨਾਲ ਧੱਕੇਸ਼ਾਹੀ ਨਾਲ ਜਨਰਲ ਕੀਤੀ ਗਈ ਆ। ਇਹ ਧੱਕਾ ਸਾਡੇ ਇਲਾਕੇ ਦੀ ਐਮਐਲਏ ਨੇ ਧੱਕਾ ਕਰਾਇਆ ਸਾਡੇ ਨਾਲ, ਜੋ ਕਿ ਅਸੀਂ ਇੱਥੇ ਸੰਘਰਸ਼ ਵਿੱਢਾਂਗੇ, SC ਭਾਈਚਾਰਾ ਸੰਘਰਸ਼ ਵਿੱਢੂਗਾ ਸਿੱਧਵਾਂ ਕਲਾਂ ਨੂੰ।
ਆਪਣਾ ਨਾਮ ਵੀ ਸਨੀ ਸਿੱਧਵਾਂ ਵਾ। ਆਪਣੀ ਜਿਹੜੀ ਇਹ ਚੋਣਾਂ ਹੋ ਰਹੀਆਂ ਵਾ ਸਰਪੰਚੀ ਦੀਆਂ, ਇਹ ਪਹਿਲਾਂ ਇੱਥੇ ਆਪਣੇ ਐਸਸੀ ਭਾਈਚਾਰੇ ਦੀਆਂ ਰਿਜ਼ਰਵ ਸੀਗੀਆਂ ਤਾਂ ਇਹਨੂੰ ਜਨਰਲ ਵਿੱਚ ਕਰ ਦਿੱਤਾ ਗਿਆ ਵਾ। ਤੇ ਹੁਣ ਇਹੀ ਸਰਕਾਰ ਨੂੰ ਬੇਨਤੀ ਆ ਵੀ ਸਾਡੀ ਹੱਥ ਬੰਨ੍ਹ ਕੇ ਲਾ ਲਓ ਵੀ ਜਿਹੜੀਆਂ ਇਹ ਚੋਣਾਂ ਵਾ, ਇਹਨਾਂ ਨੂੰ ਫੇਰ ਰਿਜ਼ਰਵ ਵੀ ਕੀਤਾ ਜਾਵੇ। 15 ਸਾਲ ਅੱਗੇ ਹੋ ਗਏ, ਅੱਗੇ ਜਨਰਲ ਹੀ ਇਹਨੂੰ ਸਰਪੰਚੀ ਆ ਜੋ ਪਿੰਡ ਦੀ ਉਹ ਕਰ ਰਹੇ ਆ। ਸੋ ਹੱਥ ਬੰਨ੍ਹ ਕੇ ਸਰਕਾਰ ਨੂੰ ਇਹੀ ਬੇਨਤੀ ਆ ਵੀ ਐਤਕੀ ਐਸਸੀ ਭਾਈਚਾਰੇ ਨੂੰ ਵੀ ਮੌਕਾ ਦਿੱਤਾ ਜਾਵੇ ਤੇ ਨਹੀਂ ਫਿਰ ਬਣਦੀ ਕਾਰਵਾਈ ਕੀਤੀ ਜਾਊਗੀ, ਹਾਈ ਕੋਰਟ ਤੱਕ ਰਿਟ ਵੀ ਪਾਈ ਜਾਊਗੀ। ਕਿਰਪਾ ਕਰਕੇ ਬੇਨਤੀ ਆ ਵੀ ਇਹਨੂੰ ਪਹਿਲਾਂ ਪਹਿਲਾਂ ਹੀ ਇਸ ਮੁੱਦੇ ਦਾ ਹੱਲ ਕੱਢਿਆ ਜਾਵੇ। ਸਾਨੂੰ ਹੋ ਗਏ 3 ਕੁ ਦਿਨ ਹੋ ਗਏ ਜੀ ਵੀ ਇਸ ਚੀਜ਼ ਬਾਰੇ ਪਤਾ ਚੱਲਿਆ ਵਾ। ਸੋ ਕਿਰਪਾ ਕਰਕੇ ਇਹੀ ਬੇਨਤੀ ਆ ਵੀ ਜਿਹੜੀਆਂ ਚੋਣਾਂ ਵਾ, ਇਹਨਾਂ ਨੂੰ ਐਤਕੀ ਐਸਸੀ ਭਾਈਚਾਰੇ ਨੂੰ ਰਿਜ਼ਰਵ ਕੀਤਾ ਜਾਵੇ ਬਸ।